ਧਨੌਲਾ ਦੇ ਵਿੱਚ ਟ੍ਰੈਫਿਕ ਸਮੱਸਿਆ ਤੇ ਵੌਇਸ ਪੋਲਿਊਸ਼ਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇਹ ਹਰ ਰੋਜ਼ ਦੀ ਘਟਨਾ ਹੋ ਗਈ ਹੈ, ਜਦੋਂ ਤੁਹਾਨੂੰ ਧਨੌਲੇ ਦੇ ਵਿੱਚ ਪੰਜ ਜਾਂ ਦਸ ਮਿੰਟਾਂ ਬਾਅਦ ਇੱਕ ਲੰਬਾ ਜਾਮ ਵੇਖਣ ਨੂੰ ਮਿਲੇਗਾ। ਕਈ ਵਾਰ ਤਾਂ ਇੱਥੇ ਇਹੋ ਜਿਹੇ ਹਾਦਸੇ ਹੋਏ ਨੇ ਕਿ ਲੋਕਾਂ ਵਿੱਚ ਹੱਥਾਪਾਈ ਵੀ ਹੋ ਚੁੱਕੀ ਹੈ ਅਤੇ ਕਈ ਵਾਰ ਐਂਬੂਲੈਂਸਾਂ ਵੀ ਅਸੀਂ ਜਾਮ ਦੇ ਵਿੱਚ ਫਸੀਆਂ ਵੇਖੀਆਂ ਨੇ। ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ ਹੈ। ਇਸ ਦਾ ਮੁੱਖ ਕਾਰਨ ਹੈ ਜੀ, ਜਿਹੜੇ ਬਾਹਰੋਂ ਆਏ ਸਬਜ਼ੀ ਜਾਂ ਫਲਾਂ ਵਾਲੇ ਟੈਂਪੂ ਹਨ, ਇਹ ਆਪਣੀ ਮਨਮਰਜ਼ੀ ਕਰਦੇ ਹਨ ਅਤੇ ਜਿੱਥੇ ਵੀ ਇਹਨੂੰ ਜਗ੍ਹਾ ਮਿਲਦੀ ਹੈ, ਉੱਥੇ ਆਪਣਾ ਟੈਂਪੂ ਖੜ੍ਹਾ ਕੇ ਆਪਣਾ ਸੌਦਾ ਵੇਚਣ ਲੱਗ ਜਾਂਦੇ ਹਨ। ਦੂਸਰਾ, ਇਹਨਾਂ ਉੱਪਰ ਲੱਗੇ ਜਿਹੜੇ ਸਪੀਕਰ ਨੇ, ਉਸ ਨਾਲ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਪਿਛਲੇ ਦਿਨੀਂ ਇੱਥੇ ਐਂਬੂਲੈਂਸ ਇੱਕ ਜਾਮ ਵਿੱਚ ਫਸ ਗਈ ਸੀ, ਜਿਸ ਨੂੰ ਬੜੀ ਮੁਸ਼ਕਲ ਨਾਲ ਕੱਢਿਆ ਗਿਆ ਅਤੇ ਕੁਝ ਦਿਨ ਪਹਿਲਾਂ ਇੱਥੇ ਇੱਕ ਬਹੁਤ ਜ਼ਿਆਦਾ ਲੜਾਈ ਵੀ ਹੋਈ ਸੀ, ਜਿਸ ਵਿੱਚ ਕਾਰ ਦੇ ਸ਼ੀਸ਼ੇ ਭੰਨੇ ਗਏ। ਅੱਜ ਵੀ ਇਹੀ ਹਾਲ ਹੋਇਆ, ਇੱਕ ਭਰਾ ਦਾ ਜਿਹੜਾ ਸਾਈਡ ਸ਼ੀਸ਼ਾ ਸੀ ਉਹ ਟੁੱਟ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਜੋ ਪੰਜਾਬ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਆਜੋ ਵੇਖਦੇ ਹਾਂ ਜਿਹੜੀ ਅੱਜ ਦੀ ਇਹ ਲੜਾਈ ਹੈ ਕਿਵੇਂ ਹੋਈ ਹੈ। ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ ਜੀ।
ਲੱਗਿਆ ਉਹ ਨਾਲ ਦਾ ਗੱਡੀ ਐਨ ਖੋਲ ਕੇ ਲੈ ਗਿਆ, ਸਾਰਾ ਕੁਝ ਤੋੜ ਭੰਨ ਕੇ ਰੱਖ ਗਿਆ ਇਹਦਾ।
ਠੀਕ।